ਸੋ ਦੋਸਤੋ, ਤੀਜੇ ਸੂਏ ਦੇ ਵਿੱਚ ਤੁਸੀਂ ਵੇਖ ਰਹੇ ਹੋ ਵੈੜ ਚੱਲ ਰਹੀ ਆ, ਠੀਕ ਹੈ। ਟਾਈਮ ਪੁੱਛਦੇ ਆ। ਵੀਰ, ਸਮਾਂ ਕਿੰਨਾ ਹੋ ਗਿਆ ਇਸ ਵੈੜ ਨੂੰ ਸੂਈ ਨੂੰ?
ਵੀਰ ਜੀ, 20 ਤੋਂ 25 ਦਿਨ ਹੋ ਗਏ।
20 ਤੋਂ 25 ਦਿਨ। ਹਾਜ਼ਰ ਦੁੱਧ ਕਿੰਨਾ ਜੀ?
ਵੀਰ ਜੀ, 24 ਲੀਟਰ ਕੰਡੇ ਵਾਲਾ ਦੁੱਧ ਤਿਆਰ।
24 ਲੀਟਰ।
ਹਾਂਜੀ।
ਠੀਕ ਹੈ, ਜਿਹੜਾ ਕਿਸੇ ਵੀਰ ਨੇ ਆ ਕੇ ਚਵਾਈ ਕਰ ਲੈਣੀ ਆ।
ਹਾਂਜੀ ਵੀਰ ਜੀ, ਦੋ ਟਾਈਮ, ਤਿੰਨ ਟਾਈਮ।
ਤੇ ਬੱਚਾ ਨੀਚੇ ਕੀ ਹੈ ਜੀ?
ਵੀਰ ਜੀ, ਪਿੱਛੇ ਵੱਛਾ।
ਬੱਚਾ ਹੈਗਾ। ਤੇ ਰੇਟ ਵੀਰੇ, ਮੁੱਲ ਕਿੰਨਾ ਦਾ?
ਹਾਂਜੀ। ਮੁੱਲ ਵੀਰ ਜੀ 65,000 ਦੇ ਵਿੱਚੋਂ 500 ਰੁਪਇਆ ਮਾਨਤਾਨ ਕਰਾਂਗੇ।
65,000 ਦੇ ਵਿੱਚੋਂ।
ਹਾਂਜੀ।
ਠੀਕ ਹੈ ਜੀ। ਬਾਕੀ ਆਰਡਰ ਕੁਆਲਿਟੀ ਦੇਖ ਸਕਦੇ ਹੋ, ਠੀਕ ਹੈ ਜੀ। ਆਹ ਦੇਖੋ ਜੀ, ਠੀਕ ਆ। ਅਗਲੀ ਵੈੜ ਇਹ ਵੀ ਸੂਈ ਹੈ ਨਾ, ਤੀਜਾ ਸੂਆ ਸੂਈ ਹੈ ਜੀ?
ਹਾਂਜੀ, ਇਹ ਤੀਜਾ ਸੂਆ ਸੂਈ।
ਕੀ ਇਹਦੀ ਹੁਣ ਦੀ ਡਿਟੇਲ ਆ ਜੀ, ਕਿੰਨਾ ਦੁੱਧ ਆ?
ਵੀਰ ਜੀ, ਪਰਸੋਂ ਹੀ ਸੂਈ ਆ, 15 ਲੀਟਰ ਬੋਲਾ ਨੈਟ।
ਬੋਲੇ ਦੇ ਵਿੱਚ ਆ ਜੀ।
ਹਾਂਜੀ।
ਬੱਚਾ ਨੀਚੇ ਆ ਗਿਆ ਜੀ?
ਨੀਚੇ ਵੀਰ ਜੀ ਵੱਛਾ ਜੀ।
ਨੀਚੇ ਬੱਚਾ ਆ ਗਿਆ, ਠੀਕ ਹੈ ਜੀ।
ਹਾਂਜੀ।
ਮੇਲ ਕਾਫ ਆ ਤੇ 15 ਲੀਟਰ ਬੋਲੇ ਤੇ ਚੱਲਣ ਡਈ ਹੈ ਦੋਸਤੋ, ਤੇ ਤੀਜਾ ਸੂਆ।